ਇੱਕ ਮਾਈਕ ਸੂਟ ਪਰਚੇਸ ਕੀਤਾ ਹੈ ਜਿਹਦੇ ਵਿੱਚ ਡੈਕ ਡੈਫੈਕਟ ਵੀ ਹੈ ਮਾਈਨਰ ਗਿਆ ਤੇ ਇੱਕ ਉਹਦਾ ਸਾਈਜ਼ ਵੀ ਪ੍ਰੋਬਲਮ ਵੀ ਆ। ਫਿਰ ਮੈਂ ਵਾਪਸ ਕਰਨ ਵਾਸਤੇ ਗਿਆ ਤੇ ਉਹ ਦੁਕਾਨਦਾਰ ਨੇ ਵਾਪਸ ਕਰਨ ਤੋਂ ਮਨਾਂ ਕਰ ਦਿੱਤਾ ਕਿ ਮੈਂ ਨਿਊ ਰਿਪਲੇਸ ਨਹੀਂ ਕਰਨਾ ਮੈਂ ਕੁਝ ਕਹਿੰਦਾ। ਉਹ ਲੋਬਾਜੋਆ ਨੇ ਇਹ ਹਰਕਤ ਕੀਤੀ ਤੇ ਫਿਰ ਮੈਨੂੰ ਇੱਕ ਕੇਸ ਪੈਟੀ ਮੈਟਰ ਹੀ ਗਿਆ ਪਰ ਮੈਨੂੰ ਕੰਜ਼ਿਊਮਰ ਕੋਰਟ ਚ ਲਾਉਣਾ। ਮੈਂ ਉਹ ਕੰਜ਼ਿਊਮਰ ਕੋਰਟ ਚ ਲਾਇਆ ਤੇ ਵਿੱਚ ਕੋਨਾ ਆ ਗਿਆ। 2 ਸਾਲ ਕੋਰਨਾ ਦੇ ਨਾਂਗੇ 11 ਸੌ ਦਾ ਕੇਸ ਸੀਗਾ ਫਿਰ ਵਿੱਚੋਂ ਸਾਡੇ ਪ੍ਰੈਜ਼ਾਈਡਿੰਗ ਅਫਸਰ ਨਹੀਂ ਗਏ ਕਿ ਜਿਹੜੇ ਪੁਆਇੰਟ ਹੋਏ ਤੇ ਇਹ ਕੇਸ ਜਿਹੜੇ ਹਿਗਾਰਪ ਕੋ ਟ੍ਰਾਂਸਫਰ ਹੋ ਗਏ ਉਹਦੇ ਕਰਕੇ ਕਾਫੀ ਦੇਰੀ ਹੋ ਗਈ ਜਦੋਂ ਤੱਕ ਇਹ ਅਮਾਉਂਟ ਨਹੀਂ ਦਿੰਦਾ ਉਦੋਂ ਤੱਕ ਇੰਟਰਸਟ ਚਲਦੇ ਰਹੇ ਅਕਸਰ ਆਪ ਦੇਖਦੇ ਆ ਕਿ ਇੱਕ ਐਸੇ ਮਾਮਲੇ ਸਾਹਮਣੇ ਆਉਂਦੇ ਆ ਕਿ ਜਿਹਦੇ ਵਿੱਚ ਕੰਜ਼ਿਊਮਰਸ ਦੇ ਮਾਮਲੇ ਕੋਡ ਦੇ ਵਿੱਚ ਜਾਂ ਦੇ ਕੰਜ਼ਿਊਮਰ ਕੋਡ ਦੇ ਵਿੱਚ ਮਾਮਲੇ ਦੰਦੇ ਇੱਕ ਐਸਾ ਹੀ ਵੱਖਰਾ ਜਿਹਾ ਇੱਕ ਮਾਮਲਾ ਬਟਾਲੇ ਦੇ ਵਿੱਚ ਆਇਆ ਸਾਹਮਣੇ ਕਿ ਜਿੱਥੇ ਇੱਕ ਵਕੀਲ ਵੱਲੋਂ ਇੱਕ ਕੰਜ਼ਿਊਮਰ ਕੋਡ ਦਾ ਰਸਤਾ ਪਨਾਇਆ ਗਿਆ ਔਰ ਉਹ ਕੇਸ ਨੂੰ ਜਿੱਤਿਆ ਵੀ ਗਿਆ ਕੀ ਮਾਮਲਾ ਹੈ ਔਰ ਕਿਵੇਂ ਦੇ ਹੱਕ ਨੇ ਉਹਦੇ ਬਾਰੇ ਵੀ ਗੱਲ ਕਰਾਂਗੇ ਲੇਕਿਨ ਪਹਿਲੇ ਮਾਮਲੇ ਦੀ ਜਾਣ ਕਰਦੇ ਆ ਕਿ ਇੱਕ ਮਾਮਲਾ ਹੈ ਕੀ ਹੈ ਕਿਉਂ ਸਰ ਮਾਮਲਾ ਕੀ ਹੈ ਜੇ 2018 ਦੇ ਵਿੱਚ ਮੈਂ ਇੱਕ ਨਾਈਟ ਸੂਟ ਪਰਚੇਸ ਕੀਤਾ ਹੈ ਜੀ ਦੇ ਵਿੱਚ ਡੈਫੈਕਟ ਵੀ ਹੈ ਮਾਈਨਰ ਜਿਆ ਤੇ ਇੱਕ ਉਹਦਾ ਸਾਈਜ਼ ਦੀ ਪ੍ਰੋਬਲਮ ਵੀ ਆ ਗਈ। ਫਿਰ ਮੈਂ ਵਾਪਸ ਕਰਨ ਵਾਸਤੇ ਗਿਆ ਤੇ ਉਹ ਦੁਕਾਨਦਾਰ ਨੇ ਵਾਪਸ ਕਰਨ ਤੋਂ ਮਨਾ ਕਰ ਦਿੱਤਾ ਕਿ ਮੈਂ ਇਹਨੂੰ ਰਿਪਲੇਸ ਨਹੀਂ ਕਰਨਾ ਮੇਰੇ ਕੋਲ ਸਟਾਕ ਨਹੀਂ। ਫਿਰ ਮੈਂ ਉਹਨੂੰ ਆਖਿਆ ਕਿ ਇਹਦਾ ਬਿੱਲ ਦੇ ਦੇ ਜੋ ਸਟਾਕ ਆ ਉਹਦੋਂ ਆਪਾਂ ਇਹਨੂੰ ਕਰ ਲਾਂਗੇ ਰਿਪਲੇਸ। ਉਹ ਕਹਿੰਦਾ ਮੈਂ ਬਿੱਲ ਵੀ ਨਹੀਂ ਦੇਣਾ ਪੱਕਾ। ਫਿਰ ਮੈਂ ਉਹਨੂੰ ਆਖਿਆ ਕਿ ਫਿਰ ਤੇ ਤੇਰੇ ਲੀਗਲ ਕਾਰਵਾਈ ਹੋਊਗੀ ਲੀਗਲ ਨੋਟਿਸ ਤੇ ਕਿ ਤੇ ਦੱਕ ਦੁਕਾਨਦਾਰ ਜਿਹੜਾ ਹੰਕਾਰਿਆ ਹੋਇਆ ਸੀ ਉਹ ਮੈਨੂੰ ਘਲਾਰ ਕੇ ਰੋਕੀ ਸਪੈਸ਼ਲ ਕਿੰਦਾ ਕਿ ਹੁਣ ਭੇਜਿਓ ਜਰੂਰ ਨਹੀਂ ਨਿਕਲਣਾ। ਉਹ ਬਾਅਦ ਜਦੋਂ ਇਹਨੇ ਇਹ ਹਰਕਤ ਕੀਤੀ ਤਾਂ ਫਿਰ ਮੈਨੂੰ ਇਹ ਕੇਸ ਪਾਏ ਪੈਟੀ ਮੈਟਰ ਹੀਗਾ ਪਰ ਮੈਨੂੰ ਇਹ ਕਲਮਰ ਕੋਡ ਚ ਲਾਉਣਾ ਪਿਆ। ਜਿਹੜਾ ਨੰਬਰ ਕੋਡ ਚ ਲਾਇਆ ਤੇ ਵਿੱਚ ਕਰੋਨਾ ਆ ਗਿਆ। 2 ਸਾਲ ਕਰੋਨਾ ਚ ਲੰਘੇ 18 ਸੰਧਾ ਕੇਸ ਹੀਗਾ। ਫਿਰ ਵਿੱਚੋਂ ਸਾਡੇ ਪ੍ਰੋਵਾਈਡਿੰਗ ਅਫਸਰ ਨਹੀਂਗੇ ਇੱਥੇ ਕੋਈ ਜਿਹੜੇ ਅਪਾਇੰਟ ਹੋਏ ਤੇ ਇਹ ਕੇਸ ਜਿਹੜੇ ਹਿਸ਼ਾਰ ਕੋ ਟ੍ਰਾਂਸਫਰ ਹੋ ਗਏ। ਉਦੇ ਕਰਕੇ ਕਾਫੀ ਦੇਰੀ ਹੋ ਗਈ ਤੇ ਅਲਟੀਮੇਟਲੀ ਹੁਣ ਫੈਸਲਾ ਆਇਆ ਫੈਸਲੇ ਦੇ ਵਿੱਚ ਕੋਰਟ ਨੇ 1600 ਰੁਪਿਆ ਵੀ ਵਾਪਸ ਕਰਨ ਨੂੰ ਕਿਹਾ ਵਿਦ 9% ਪਰ ਐਨਮ ਇੰਟਰਸਟ ਲਿੜਾ ਤੇ ਨਾਲ 3000 ਰੁਪਿਆ ਐਜ਼ ਅ ਕੰਪਨਸੇਸ਼ਨ ਦਿੱਤਾ ਉਹ ਵੀ ਵਿਦ 9% ਇੰਟਰਸਟ ਜਦੋਂ ਤੋਂ ਕੇਸ ਲੱਗਾ ਉਦੋਂ ਤੋਂ ਇੰਟਰਸਟ ਹੁੰਦਾ ਤੇ ਜਦੋਂ ਤੱਕ ਇਹ ਅਮਾਉਂਟ ਨਹੀਂ ਦਿੰਦਾ ਉਦੋਂ ਤੱਕ ਬਿਲਕੁਲ ਇਹ ਕਹਿ ਸਕਦੇ ਕਿ ਇੱਕ ਟਰੈਕ ਸੂਟ ਦਾ 1600 ਰੁਪਿਆ ਜਿਹੜਾ ਉਹਨੂੰ ਅੱਜ ਮਤਲਬ 7-8000 ਰੁਪਏ ਦੇ ਵਿੱਚ ਬਿਲਕੁਲ ਕੈਲਕੂਲੇਸ਼ਨ ਕਰਨ ਤੋਂ ਪਤਾ ਲੱਗਦਾ ਕਿ ਜਿਹੜੀ ਹੁਣ ਅਮਾਉਂਟ ਆਏ 7625 ਰੁਪਏ ਬਣਦੀ ਹੈ ਲੇਕਿਨ ਇਹਦਾ ਹੁਣ ਅੱਗੋਂ ਕੀ ਪ੍ਰੋਸੈਸ ਹੈਗਾ ਜੀ ਇਹਦਾ ਜੀ ਪ੍ਰੋਸੈਸ ਇਹ ਹੁੰਦਾ ਕਿ ਜੇ ਤੇ ਕੋਈ ਆਪਣੇ ਦੇ ਦੇ ਠੀਕ ਹੈ ਨਾ ਫਿਰ ਐਗਜ਼ੀਕਿਊਸ਼ਨ ਪਟੀਸ਼ਨ ਪਾਉਣੀ ਪੈਂਦੀ ਹੈ ਐਗਜ਼ੀਕਿਊਸ਼ਨ ਪਟੀਸ਼ਨ ਮੇਰੇ ਵੱਲੋਂ ਤਿਆਰ ਹੈ ਫਿਰ ਮੈਂ ਕੁਝ ਮਿੰਟ ਕੋਡੀ ਫੌਂ ਜਾ ਰਿਹਾ ਤੇ ਜਦੋਂ ਤੱਕ ਇਹ ਅਮਾਉਂਟ ਨਹੀਂ ਦਿੰਦਾ ਉਨ ਤੱਕ ਇੰਟਰਸਟ ਚਲਦਾ ਹੀ ਰਹੇਗਾ ਇੱਕ ਖਾਸ ਇਹ ਦਿੱਖਣ ਨੂੰ ਮਿਲਦਾ ਪਿਆ ਕਿ ਇੱਕ ਜਾਗਰੂਕਤਾ ਇੱਕ ਜ਼ਰੂਰੀ ਹੈ ਅੱਜ ਅੱਜ ਜਾਗਰੂਕਤਾ ਨਹੀਂ ਹੈਗਾ ਅਕਸਰ ਦੇਖਦੇ ਇਹ ਜੇ ਮਾਮਲੇ ਅਕਸਰ ਹੀ ਬਾਜ਼ਾਰ ਦੇ ਵਿੱਚ ਹੁੰਦੇ ਆ ਲੋਕਾਂ ਨਾਲ ਕੋਈ ਡਿਸਪਿਊਟ ਹੋ ਜਾਂਦਾ ਕੋਈ ਲੜਾਈ ਝਗੜਾ ਵੀ ਹੋ ਕੇ ਤੇ ਗੱਲ ਖਤਮ ਹੋ ਜਾਂਦੀ ਹੈ ਇਹ ਸੋਚਦੇ ਲੋਕੀ ਛੋਟੀ ਜੀ amount ਆ ਕੀ ਆਪਾਂ ਬਹੁਤ ਜਗ੍ਹਾ ਬਹੁਤ ਸਮਾਂ ਤੇ ਲੋਕ ਸਮਝਾਉਂਦੇ ਕਰਦੇ ਆ ਜੀ ਅਵੇਰਨੈਸ ਨਹੀਂ ਹੈਗੀ ਆ ਪਿੱਛੇ ਜਿਹੇ ਮਾਮਲਾ ਸਾਡੇ ਕੋ ਆਇਆ ਸੀ ਉਹ ਕੋਈ ਮਕਾਨ ਦਾ ਝਗੜਾ ਸੀਗਾ ਤੇ ਪੁਲਿਸ ਨੂੰ ਦਬਾਅ ਪਾਉਣ ਦੀ ਹਿੱਸਾ ਤੋਂ ਆਉਣ ਵਾਸਤੇ ਜਦੋਂ ਕਿ ਸਿਵਲ ਮੈਟਰ ਆ ਤੇ ਪੁਲਿਸ ਇਹੋ ਜਿਹਾ ਮੈਟਰ ਡੀਲ ਨਹੀਂ ਕਰ ਸਕਦੀ ਉਹ ਫਿਰ ਲੀਗਲ ਨੋਟਿਸ ਅਹੀਂ ਪੁਲਿਸ ਨੂੰ ਭੇਜਿਆ ਤੇ ਜਦੋਂ ਐਸਕੇ ਨੂੰ ਲੀਗਲ ਨੋਟਿਸ ਗਿਆ ਨੂੰ ਅਹੀਂ ਆਖਿਆ ਕਿ ਇਹਦੇ ਸਿਵਲ ਮਕਾਨ ਦੀ ਵੰਡ ਕਰਨਾ ਤੇ ਕੋਰਟ ਦੇ ਜੂਡਿਕਸ਼ਨ ਦੇ ਅੰਦਰ ਆ ਤੂੰ ਕਿਹੜੀ ਕਪੈਸਿਟੀ ਚ ਨੂੰ ਡੀਲ ਕਰੰਦੇ ਆ ਫਿਰ ਉਹ ਪਿੱਛੇ ਹਟੀ ਪੁਲਿਸ ਲੋਕਾਂ ਨੂੰ ਜਾਗਰੂਕਤਾ ਤੇ ਹੈ ਹੀ ਨਹੀਂ ਬਿਲਕੁਲ ਵੀ ਜਿਹੜਾ ਅਵੇਰਨੈਸ ਸਿਰਫ ਕੰਜ਼ਿਊਮਰ ਲਾ ਲਈ ਆਮਲਾ ਦੀ ਵੀ ਕੋਈ ਪਤਾ ਨਹੀਂ ਹੈ ਗੱਲ ਜੇ ਆਪਾਂ ਕੰਜ਼ਿਊਮਰ ਲਾ ਦੀ ਹੀ ਗੱਲ ਕਰੀਏ ਜੇ ਆਪਾਂ ਅੱਜ ਬਾਜ਼ਾਰ ਦੇ ਵਿੱਚ ਹਰ ਕੋਈ ਸ਼ਾਪਿੰਗ ਕਰਦਾ ਚਾਹੇ ਆਨਲਾਈਨ ਵੀ ਸ਼ਾਪਿੰਗ ਕਰਦਾ ਕੰਜ਼ਿਊਮਰ ਲਾ ਕਿੱਥੇ ਖੜਦਾ ਲੋਕਾਂ ਨੂੰ ਉਹਦੇ ਬਾਰੇ ਅਵੇਰਨੈਸ ਕਿੰਨੀ ਕੁ ਜ਼ਰੂਰੀ ਹੈ ਦੇਖੋ ਜੋ ਵੀ ਹੈ ਜੇ ਤੇ ਕੰਜ਼ਿਊਮਰ ਉਹਦੀ ਜਿਹੜੀ ਉਹਨੇ ਵਾਰੰਟੀ ਦਿੱਤੀ ਆ ਜਾਂ ਬਿਲ ਨਹੀਂ ਦੇਣ ਰਿਹਾ ਜਾਂ ਰਿਪਲੇਸਮੈਂਟ ਨਹੀਂ ਕਰਨ ਰਿਹਾ ਡੈਫੈਕਟਡ ਪੀਸ ਜਾਂ ਕੋਈ ਵੀ ਆ ਜਿਹੜੀ ਆਪਣੀ ਲਾਇਬਿਲਟੀ ਉਹ ਪੂਰੀ ਨਹੀਂ ਕਰਨ ਰਿਹਾ ਤੇ ਕੰਜ਼ਿਊਮਰ ਲਾ ਦੇ ਵਿੱਚ ਉਹ ਪ੍ਰੋਟੈਕਟਡ ਹੈ ਜਿਹੜਾ ਕਸਟ बिल ना देना ਵੀ ਇੱਕ ਜਿਹੜਾ ਵਾ ਉਹ ਜਿਹੜੀ ਆ ਮਾਲ ਪ੍ਰੈਕਟਿਸ ਹੈ ਜਿਹੜੀ ਅਨਫੇਅਰ ਟ੍ਰੇਡ ਹੈ ਬਿੱਲ ਦੇਣਾ ਵੀ ਜ਼ਰੂਰੀ ਆ ਮੈਂ ਕਿੰਨਾ ਕਿ ਜ਼ਰੂਰੀ ਸਮਝਦਾ ਹਾਂ ਅੱਜ ਲੋਕਾਂ ਨੂੰ ਅਵੇਅਰ ਆਪਣੇ ਹੱਕਾਂ ਬਾਰੇ ਉਹ ਜੀ ਆਪਣੇ ਹੱਕਾਂ ਬਾਰੇ ਉਹ ਅਵੇਅਰ ਹੋਣਾ ਤੇ ਜ਼ਰੂਰੀ ਆ ਜੇ ਆਪਾਂ ਆਪਣੇ ਹੱਕਾਂ ਪ੍ਰਤੀ ਅਵੇਅਰ ਨਹੀਂ ਤੇ ਫਿਰ ਆਪਾਂ ਇੱਕ ਜਾਨਵਰ ਦੀ ਜ਼ਿੰਦਗੀ ਜੀਣਦੇ ਆ ਜਾਨਵਰ ਵੀ ਇਦਾਂ ਹੀ ਆ ਨਾ ਕੋਈ ਮਾਰ ਕੇ ਚੱਲ ਗਿਆ ਤੇ ਉਹ ਬਸ ਉਹਨੂੰ ਕੋ ਪਤਾ ਨਹੀਂ ਹੈ ਕਿ ਹੈ ਨਾ ਫਿਰ ਤੇ ਇਨਸਾਨ ਦਾ ਤੇ ਜਾਨਵਰ ਦਾ ਕੋਈ ਫਰਕ ਨਹੀਂ ਹੈ ਜੇ ਆਪਾਂ ਅਵੇਅਰ ਨਹੀਂ ਹੈਗੇ ਤੈਨੂੰ ਇੱਕ ਵਾਰੀ ਮੰਨਣੀ ਆ ਕਿ ਯਾਰ 1 1500 ਦੀ ਚੀਜ਼ ਆ 1600 ਦਾ ਟਰੈਕ ਸੂਟ ਹੈ ਤੇ ਮੈਂ ਕੋਰਟ ਕਚੈਰੀਆਂ ਚ ਭਾਵੇਂ ਤੁਸੀਂ ਖੁਦ ਵਕੀਲ ਹੋ ਲੇਕਿਨ ਕੋਰਟ ਕਚੈਰੀਆਂ ਦੇ ਵਿੱਚ ਜਾਣਾ ਜਿੱਦਾਂ ਤੁਸੀਂ ਦੱਸਿਆ ਹੁਸ਼ਾਲਪੁਰ ਤੱਕ ਗਏ ਹੋ ਤੁਸੀਂ ਸਰ ਜਦੋਂ ਕੋਈ ਤੁਹਾਡੀ ਚੈਲੰਜ ਕਰ ਦੇਣਾ ਕੋਈ ਤੁਹਾਡੀ ਅਥਾਰਟੀ ਨੂੰ ਇੱਕ ਟਾਈਮ ਤੇ ਮੈਂ ਸੋਚਿਆ ਕਿ 1600 ਰੁਪਏ ਦੀ ਗੋਲੀ ਮਾਰੋ ਇਹ ਤੋਂ ਮੇਰੇ ਕਰਨ ਨਾਲ ਜ਼ਿਆਦਾ ਸ਼ਾਇਦ ਮੈਂ ਸਫਰੀ ਕਰ ਲਿਆ ਵਾ ਪਰ ਮੈਂ ਅਜਿਹੇ ਦੁਕਾਨਦਾਰ ਨੂੰ ਸਬਕ ਸਿਖਾਉਣਾ ਬੜਾ ਜ਼ਰੂਰੀ ਸਮਝਿਆ ਕਿ ਜਿਹੜਾ ਤੁਹਾਨੂੰ ਓਪਨਲੀ ਕਹਿ ਰਿਹਾ ਕਿ ਨੋਟਿਸ ਭੇਜੇ ਏ ਰਿਕ ਸਾਡੇ ਵਰਗੇ ਬੰਦੇ ਨਾਲ ਇਦਾਂ ਕਰਨ ਰਿਹਾ ਵਾ ਇੱਕ ਆਮ ਬੰਦੇ ਨਾਲ ਕੀ ਕਰਦਾ ਹੋਊਗਾ ਬਿਲਕੁਲ ਤੁਸੀਂ ਦੇਖਿਆ ਕਿ ਅੱਜ ਲੋੜ ਹੈਗੀ ਐ ਇੱਕ ਲੋੜ ਹਰ ਕੰਜ਼ਿਊਮਰ ਨੂੰ ਇੱਕ ਹਰ ਕੰਜ਼ਿਊਮਰ ਦਾ ਮਤਲਬ ਕਿ ਹਰ ਇੱਕ ਨਾਗਰਿਕ ਨੂੰ ਲੋੜਾ ਆਪਣੇ ਹੱਕਾਂ ਬਾਰੇ ਜਾਣਨ ਦੀ ਜਿੱਥੇ ਕਿ ਇੱਕ ਮਿਸਾਲ ਆ ਗਈ ਇੱਕ 1600 ਰੁਪਏ ਦੇ ਟ੍ਰੈਕ ਫੂਟ ਦਾ ਜਦੋਂ ਕੰਜ਼ਿਊਮਰ ਕੋਰਟ ਦੇ ਵਿੱਚ ਜਾਂਦੇ ਆ ਤੇ ਭਾਵੇਂ ਲੰਬੇ ਸਮੇਂ ਬਾਅਦ ਇੱਕ ਇਨਸਾਫ ਮਿਲਦਾ ਔਰ ਉਸ ਇਨਸਾਫ ਦੇ ਵਿੱਚ ਉਹ ਜਿੱਤ ਮਿਲਦੀ ਹੈ ਔਰ ਐਸੇ ਮਾਮਲੇ ਕਈ ਗੁਜ਼ਾਰਨਾ ਸਾਹਮਣੇ ਆਉਂਦੇ ਨੇ ਔਰ ਲੋਕਾਂ ਨੂੰ ਵੀ ਚਾਹੀਦਾ ਕਿ ਆਪਣੇ ਹੱਕਾਂ ਬਾਰੇ ਅਕਸਰ ਦੇਖਿਆ ਕਿ ਸਰਕਾਰ ਦੀ ਵੀ ਇੱਕ ਹਮੇਸ਼ਾ ਹੀ ਇੱਕ ਅਵੇਰਨੈਸ ਜਿਹੜੀ ਕੈਂਪੇਨ ਚੱਲਦੀ ਰਹਿੰਦੀ ਹੈ ਕਿ ਜਾਗੋ ਗ੍ਰਾਹਕ ਜਾਗੋ ਇਹ ਉਹੀ ਮਾਮਲੇ ਨੇ ਕਿ ਜਿੱਥੇ ਲੋਕਾਂ ਨੂੰ ਇੱਕ ਜਾਗਨ ਦੀ ਲੋੜ ਆ ਆਪਣੇ ਹੱਕਾਂ ਦੇ ਪ੍ਰਤੀ ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ ਜਗਬਾਨੀ ਦੇਵਲੀ ਗੁਰਦਾਸਪੁਰ